ਲੁਧਿਆਣਾ ਸ਼ਹਿਰ ਦੇ ਵਿੱਚ ਸਰਕਸ ਲਗਾਈ ਜਾ ਰਹੀ ਹੈ, ਅਪੋਲੋ ਸਰਕਸ, ਤੇ ਅਸੀਂ ਲੋਕਾਂ ਨੂੰ ਇਹੀ ਅਪੀਲ ਕਰਾਂਗੇ ਕਿ ਇਸ ਸਰਕਸ ਦਾ ਆ ਕੇ ਆਨੰਦ ਮਾਣਨ। ਇਸ ਵਿੱਚ ਕਈ foreign artist, Mongolian artist, African artist, ਕਈ ਬਾਹਰਲੇ ਆਰਟਿਸਟ ਨੇ ਤੇ ਹੋਰ ਵੀ ਕਈ ਜਾਨਵਰ ਜੋ ਬੱਚਿਆਂ ਨੂੰ ਅਲੌਕਿਕ ਹੋ ਗਏ ਨੇ, ਉਹ ਦੇਖਣ ਨੂੰ ਇਸ ਸਰਕਸ ਦੇ ਵਿੱਚ ਮਿਲਣਗੇ, ਕਿ ਜਿਸ ਵਿੱਚ ਆਪਾਂ ਬੱਚਿਆਂ ਨੂੰ ਪੁਰਾਣੇ ਆਪਣੇ ਮੇਲਿਆਂ ਬਾਰੇ ਜਾਂ ਪੁਰਾਣੇ ਸਰਕਸਾਂ ਬਾਰੇ, ਜਿੱਦਾਂ ਆਪਾਂ ਪੁਰਾਣੇ ਆਪਣੇ ਵੱਡਿਆਂ ਦੇ ਨਾਲ ਪੂਰਾ ਪਰਿਵਾਰ ਸਮੇਤ ਅਸੀਂ ਸਰਕਸਾਂ ਦੇਖਣ ਜਾਂਦੇ ਹੁੰਦੇ ਸੀਗੇ, ਉਹ ਚੀਜ਼ਾਂ ਸਾਰਿਆਂ ਕੁਛ ਅਸੀਂ ਇੱਥੇ ਦੁਬਾਰਾ ਲੈ ਕੇ ਆਏ ਹਾਂ ਲੁਧਿਆਣਾ ਵਰਧਮਾਨ ਮਿਲ ਦੇ ਸਾਹਮਣੇ ਚੰਡੀਗੜ੍ਹ ਰੋਡ ਗਲਾਡਾ ਗਰਾਊਂਡ ਦੇ ਵਿੱਚ। ਤੇ ਅਸੀਂ ਇਹੀ ਅਪੀਲ ਕਰਨਾ ਚਾਹਾਂਗੇ ਕਿ ਇਸ ਛੁੱਟੀਆਂ ਦੇ ਵਿੱਚ ਆ ਕੇ ਆਪਣੇ ਬੱਚਿਆਂ ਦੇ ਨਾਲ ਇਸ ਚੀਜ਼ ਦਾ ਵੱਧ ਤੋਂ ਵੱਧ ਆਨੰਦ ਮਾਣੋ।
ਕਿੰਨੇ ਟਾਈਮ ਤੱਕ ਇਹ ਸਰਕਸ ਰਹੂਗੀ? ਕਿਹੜੇ ਕਿਹੜੇ ਟਾਈਮ ਤੇ ਸ਼ੋਅ ਲੱਗਿਆ ਕਰਨਗੇ?
ਇੱਕ ਮਹੀਨਾ ਸਰ ਇਹ ਸਰਕਸ ਚੱਲੂਗੀ ਬ੍ਰਦਰ, ਤੇ ਇਸ ਦੀ ਟਾਈਮਿੰਗ ਜੋ ਵੀ ਹੋਊਗੀ 1 ਵਜੇ, 4 ਵਜੇ, 7:30 ਵਜੇ, ਤਿੰਨ ਸ਼ੋਅ ਰੈਗੂਲਰ ਹੋਇਆ ਕਰਨਗੇ। ਜੋ ਇਸ ਦੀ ਸਰਕਸ ਦੀ ਕਪੈਸਿਟੀ ਹੈ 500 ਤੋਂ 550 ਬੰਦੇ ਇੱਕ ਵਾਰੀ ਸਰਕਸ ਦੇ ਵਿੱਚ ਬੈਠ ਕੇ ਸ਼ੋਅ ਦਾ ਆਨੰਦ ਮਾਣਿਆ ਕਰਨਗੇ। ਤੇ ਇਸ ਵਿੱਚ ਹੋਰ ਵੀ ਕਈ ਨਵੇਂ ਵੀ ਇਲੈਕਟ੍ਰੋਨਿਕ ਆਈਟਮ, ਕਈ ਜੋਕਰ ਦੇ ਖੇਲ, ਕਈ ਮੂਵੀਜ਼ ਦੇ ਸੌਂਗਸ ਤੇ ਕਈ ਕਲਿੱਪ ਆਰਟਿਸਟ ਤੇ ਕਈ ਸ਼ੋਜ਼ ਹੋਰ ਦਿਖਾਏ ਜਾਣਗੇ, ਜਿਸ ਦਾ ਲੋਕੀ ਆਨੰਦ ਮਾਣ ਸਕਣਗੇ। ਇਸ ਜਗ੍ਹਾ ਇਸ ਦੀ ਤਿੰਨ ਤਰ੍ਹਾਂ ਦੀ ਟਿਕਟਾਂ, ਤਿੰਨ ਤਰ੍ਹਾਂ ਦੀਆਂ ਸੀਟਾਂ ਹੈ, ਜਿਸ ਵਿੱਚ ਕਿ 99 ਰੁਪਏ ਤੋਂ ਟਿਕਟ ਸਟਾਰਟ ਹੋ ਜਾਂਦੀ ਹੈ ਤੇ ਲੋਕੀ ਜਿਸ ਦਾ ਆਰਾਮ ਨਾਲ ਆਨੰਦ ਮਾਣ ਸਕਦੇ ਨੇ।
ਟਿਕਟ ਕਿੰਨੇ ਦੀ ਹੈ?
ਕਿੰਨੀ ਤਰੀਕ ਤੋਂ ਸ਼ੁਰੂ ਹੋ ਰਹੀ ਹੈ ਤਰੀਕ?
ਇਹ 15 ਮਈ ਤੋਂ ਭਾਜੀ ਗਲਾਡਾ ਗਰਾਊਂਡ ਦੇ ਵਿੱਚ ਚੰਡੀਗੜ੍ਹ ਰੋਡ ਆਪੋਜ਼ਿਟ ਵਰਧਮਾਨ ਮਿਲ ਦੇ ਵਿੱਚ ਸਟਾਰਟ ਹੋ ਰਹੀ ਹੈ, ਜਿਸ ਦਾ ਲੋਕੀ ਦਾ ਫਸਟ ਸ਼ੋਅ ਜਿਹੜਾ ਹੋਊਗਾ ਕੱਲ੍ਹ ਸ਼ਾਮੀ 7:30 ਵਜੇ ਹੋਊਗਾ। ਉਸ ਤੋਂ ਬਾਅਦ ਰੈਗੂਲਰ ਤਿੰਨ ਸ਼ੋਅ ਹੋਇਆ ਕਰਨਗੇ, 1 ਵਜੇ, 4 ਵਜੇ, 7:30 ਵਜੇ।
ਬਾਕੀ
ਤੇ ਸਕੂਲ ਤੇ ਮਿਲਟਰੀ ਅਫਸਰਾਂ ਵਾਸਤੇ ਚ ਸਪੈਸ਼ਲ ਡਿਸਕਾਊਂਟ ਰੱਖਿਆ ਗਿਆ ਹੈ। ਤੇ ਬਾਕੀ ਸਰਕਸਾਂ ਨਾਲੋਂ ਤਾਂ ਅਪੋਲੋ ਸਰਕਸ ਦਾ ਨਾਮ ਹੈ, ਇਸ ਨੂੰ ਕੁਝ ਵੀ ਦੱਸਣ ਦੀ ਲੋੜ ਨਹੀਂ ਹੈ।
ਸਰ, ਲੋਕਾਂ ਦੇ ਮਨੋਰੰਜਨ ਲਈ ਕੀ ਕੀ ਨਵੀਂ ਨਵੀਂ ਕੋਈ ਆਈਟਮ ਆਈ?
ਇਹ ਬਿਗ ਅਪੋਲੋ ਸਰਕਸ ਹੈ ਸਰ। ਇਹ ਜਿਹੜੀ ਆਪਾਂ ਪੁਰਾਣੀਆਂ, ਕਈ ਪੁਰਾਣੀਆਂ ਸਰਕਸਾਂ, ਮੇਨ ਸਰਕਸਾਂ ਥੋੜ੍ਹੀਆਂ ਹੀ ਰਹਿ ਗਈਆਂ। ਅੱਗੇ ਜਿੱਦਾਂ ਅਸੀਂ ਕਹੀਏ ਕਿ ਕਈ ਸਰਕਸਾਂ ਹੁੰਦੀਆਂ ਸੀ 1, 2, 4, 5, 20, ਹੁਣ ਤਾਂ ਪਹਿਲੇ ਅੱਗੇ ਕੋਈ ਗਿਣਤੀ ਨਹੀਂ ਹੁੰਦੀ ਸੀ ਸਰਕਸਾਂ ਦੀ, ਹੁਣ ਜਿਹੜੀ ਹੈ ਥੋੜ੍ਹੀ ਗਿਣਤੀ 'ਚ ਹੀ ਸਰਕਸਾਂ ਰਹਿ ਗਈਆਂ। ਉਸੇ ਤਰ੍ਹਾਂ ਕਿ ਅਪੋਲੋ ਸਰਕਸ ਦਾ ਆਪਣਾ ਇੱਕ ਨਾਮ ਹੈ, ਆਪਣਾ ਇੱਕ ਸਟੇਟਸ ਹੈ, ਆਪਣਾ ਇੱਕ ਰਿਸਟੇਜ ਹੈ, ਤੇ ਲੋਕਾਂ ਲਈ ਅਸੀਂ ਉਹੀ ਬਿਗ ਅਪੋਲੋ ਸਰਕਸ ਇੱਥੇ ਲੁਧਿਆਣਾ ਵਾਸੀਆਂ ਲਈ ਲੈ ਕੇ ਆਏ ਹਾਂ, ਜਿਸ ਦਾ ਉਹ ਆਰਾਮ ਨਾਲ ਆਨੰਦ ਮਾਣ
ਇਸ ਤੋਂ ਪਹਿਲਾਂ ਸਰਕਸ ਇਹ ਕਿੱਥੇ ਲੱਗਦੀ ਸੀ? 20 ਸਾਲਾਂ ਬਾਅਦ ਲੁਧਿਆਣੇ ਲੱਗੀ ਹੈ। ਇਸ
ਸਰ, ਇਸ ਤੋਂ ਪਹਿਲੇ ਗੁਜਰਾਤ, ਬੰਬੇ, ਫੋਰਨ ਸਾਰੇ ਪਾਸੇ ਸ਼ੋਜ਼ ਵਗੈਰਾ ਕਰਕੇ ਆਉਂਦੇ ਨੇ। ਇਹਨਾਂ ਦਾ ਟਾਈਮ ਦਾ ਸ਼ਡਿਊਲਸ ਹੁੰਦਾ। ਹੁਣ ਜਿੱਦਾਂ ਪੰਜਾਬ ਦਾ ਰੂਟ ਹੈ, ਇਸ ਤੋਂ ਬਾਅਦ ਜਾਊਗੀ ਹਿਮਾਚਲ, ਫਿਰ ਉਸ ਤੋਂ ਬਾਅਦ ਜੰਮੂ, ਫਿਰ ਉਸ ਤੋਂ ਬਾਅਦ ਪਤਾ ਨਹੀਂ ਕਿੰਨੇ ਸਾਲਾਂ ਬਾਅਦ ਰੋਟੇਸ਼ਨ ਤੋਂ ਬਾਅਦ ਇੱਥੇ ਦੁਬਾਰਾ ਸਰਕਸ ਆਊਗੀ। ਜਿੱਦਾਂ ਹੁਣ ਸਰਕਸਾਂ ਹੌਲੀ ਹੌਲੀ ਖਤਮ ਹੋਈਆਂ ਜਾ ਰਹੀਆਂ, ਇਹ ਵੀ ਨਹੀਂ ਪਤਾ ਲੋਕੀ ਕਿ ਇਸ ਲੁਧਿਆਣੇ 'ਚ ਦੁਬਾਰਾ ਇਹ ਸਰਕਸ ਆਊਗੀ ਜਾਂ ਨਹੀਂ ਆਊਗੀ।
ਸਾਰੇ।